ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਬਈ ਆਪਾਂ ਬਣਾਉਣ ਦਾ ਮਕਸਦ ਇਹੀ ਹੈ ਵੀ ਜਿਹੜੇ ਮੇਰੇ ਵੀਰ PSPCL APPRENTICESHIP 2025 ਨੂੰ 19, 20 ਤੇ 23 ਤਰੀਕ ਨੂੰ ਪੇਪਰ ਦੇ ਕੇ ਆਏ ਨੇ ਤੇ ਉਹਨਾਂ ਦੇ ਨੰਬਰ ਵਧੀਆ ਨੇ ਬਈ, ਜਿਨ੍ਹਾਂ ਦੇ ਹਨਾ, ਜਿਨ੍ਹਾਂ ਦੇ ਜਿਵੇਂ 70 ਤੋਂ ਉੱਤੇ ਨੇ, 80 ਤੋਂ ਉੱਤੇ ਨੇ ਹਨਾ, ਜਿਹੜੇ 65 ਤੋਂ ਉੱਤੇ ਨੇ, ਉਹ ਤਾਂ ਬਈ ਸਾਰੇ ਦੇ ਸਾਰੇ ਹਨਾ। ਤੇ ਬਾਕੀ ਜਿਹੜੇ ਬਈ ਰਹਿੰਦੇ ਨੇਗੇ ਹੋਰ ਵੀ, ਮੰਨ ਲਓ ਵੀ ਉਹ ਵੀ ਦੱਸਦੇ ਆਪਾਂ ਅੱਗੇ ਜਾ ਕੇ ਵੀਡੀਓ ਦੇ ਵਿੱਚ ਵੀ ਕਿੰਨੇ ਤੋਂ ਕਿੰਨੇ ਨੰਬਰਾਂ ਵਾਲੇ ਡਾਕੂਮੈਂਟ ਤੁਸੀਂ ਆਪਣੇ ਤਿਆਰ ਕਰਵਾ ਲਓ। VERIFICATION ਦੇ ਸਮੇਂ ਬਈ ਹਨਾ, ਛੋਟੀ ਛੋਟੀ ਤਰੁੱਟੀ ਨੂੰ ਬਹੁਤ ਧਿਆਨ ਨਾਲ ਦੇਖਿਆ ਜਾਂਦਾ ਹੈ। ਤੁਹਾਡਾ ਕੋਈ ਵੀ ਡਾਕੂਮੈਂਟ, ਜਿਵੇਂ ਤੁਹਾਡਾ 10ਵੀਂ ਦਾ ਸਰਟੀਫਿਕੇਟ ਜਾਂ ਤੁਹਾਡੇ ITI ਦੇ ਸਰਟੀਫਿਕੇਟ, ਤੁਹਾਡਾ ਆਧਾਰ card, PAN card, voter card ਹਨਾ ਬਈ, ਇਹ ਇੱਕ ਅਜਿਹੇ ਡਾਕੂਮੈਂਟ ਨੇ ਜਿਹੜੇ ਤੁਹਾਡੇ ਆਪਣੇ ਪ੍ਰੂਫ ਨੇ ਤੇ ਤੁਹਾਡੇ ਇਹ ਸਾਰੇ ਪ੍ਰੂਫ ਇੱਕ ਦੂਜੇ ਦੇ ਨਾਲ, ਨਾਮ, ਤੁਹਾਡੀ ਡੇਟ ਆਫ ਬਰਥ ਤੇ ਤੁਹਾਡੇ ਮਾਤਾ ਪਿਤਾ ਦਾ ਨਾਮ ਹਨਾ, ਇੱਕ ਦੂਜੇ ਦੇ ਨਾਲ ਬਈ ਮੇਲ ਖਾਂਦਾ ਹੋਣਾ ਚਾਹੀਦਾ ਹਨਾ। ਤੇ ਇਹ ਵੀਡੀਓ ਬਈ ਹਲੇ ਇਹਨਾਂ ਨੇ ਕੋਈ ਮਤਲਬ ਨਵੀਂ ਲਿਸਟ ਤਾਂ ਕੋਈ ਜਾਰੀ ਕਰੀ ਨਹੀਂ VERIFICATION ਵਾਸਤੇ। ਆਪਾਂ 2000 ਜੋ 23 ਦੇ ਵਿੱਚ ਅਪ੍ਰੈਂਟਿਸ ਦੀ POST ਆਈ ਤੀ, ਉਹਨਾਂ ਦੇ ਵਿੱਚ ਜੋ ਇਹਨਾਂ ਨੇ ਡਾਕੂਮੈਂਟ ਮੰਗੇ ਹੋਏ ਸੀ ਹਨਾ, ਉਹਦੇ ਆਧਾਰ ਤੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਉਹਦੇ ਅਨੁਸਾਰ ਇਹਨਾਂ ਨੇ ਆਪਾਂ ਤੋਂ 8 ਕੁ ਡਾਕੂਮੈਂਟ ਮੰਗੇ ਸੀ ਹਨਾ ਬਈ। ਤੇ ਉਹ ਤੋਂ 8 ਡਾਕੂਮੈਂਟਾਂ ਤੋਂ ਇਲਾਵਾ ਆਪਣੇ ਮਾਤਾ ਪਿਤਾ ਦੇ ਇੱਕ ਆਧਾਰ ਕਾਰਡ ਲਏ ਗਏ ਸੀ, ਹੋਰ ਇਹਨਾਂ ਨੇ ਬਈ ਕੋਈ ਚੀਜ਼ ਆਪਾਂ ਤੋਂ ਨਹੀਂ ਲਈ ਹਨਾ। ਤੇ ਆਓ ਆਪਾਂ ਚੱਲਦੇ ਹਾਂ ਅੱਗੇ। ਇਸੇ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਡਾਕੂਮੈਂਟਾਂ ਦੇ ਬਾਰੇ ਦੱਸਾਂਗੇ ਵੀ ਕੀ ਕੀ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ ਤੇ ਕੀ ਕੀ ਨਹੀਂ ਚਾਹੀਦੀਆਂ ਹਨਾ। ਵੀ ਜਿਹੜੇ ਮੇਰੇ ਦੋਸਤ SC, ਸਭ ਤੋਂ ਪਹਿਲਾਂ ਆਪਾਂ SC ਦੀ ਗੱਲ ਕਰਦੇ ਹਾਂ। SC ਦੇ ਵਿੱਚ ਬਈ ਜਿਨ੍ਹਾਂ ਦੇ 55% ਤੋਂ ਉੱਪਰ ਨੰਬਰ ਨੇ, ਉਹ ਮੇਰੇ ਵੀਰ ਸਾਰੇ ਦੇ ਸਾਰੇ ਹਨਾ ਆਪਣੇ ਡਾਕੂਮੈਂਟ ਤਿਆਰ ਕਰਵਾ ਲਓ। ਤੇ BC 58 plus ਜਿਹਦੇ ਨੰਬਰ ਨੇ ਬਈ ਤੇ ਜਨਰਲ 62 ਪਲੱਸ ਹਨਾ ਜਿਨ੍ਹਾਂ ਦੇ ਨੰਬਰ ਨੇਗੇ ਇਹਨਾਂ ਤੋਂ ਉੱਪਰ, ਉਹ ਤਾਂ ਬਈ ਸਾਰੇ ਦੇ ਸਾਰੇ ਆਪਣੇ ਡਾਕੂਮੈਂਟ ਜੋ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸੂਗਾ ਵੀ ਉਹ ਡਾਕੂਮੈਂਟ ਆਪਣੇ ਤੁਸੀਂ ਤਿਆਰ ਕਰਵਾ ਲਿਓ। ਤੇ ਰਹੀ ਗੱਲ ਕੁੜੀਆਂ ਦੀ, ਕੁੜੀਆਂ ਨੇ ਬਈ ਬਹੁਤ ਘੱਟ ਨੇ ਇਹ ਪੇਪਰ ਦਿੱਤਾ ਹੈ ਨਾ। ਕੁੜੀਆਂ ਜਿਹਦੇ ਵੀ ਮੰਨ ਲਓ ਕੋਈ ਵੀ ਜਾਤੀ ਦੀ ਹੈ ਨਾ, ਪਾਸ ਮਾਰਕ ਤੁਹਾਡੇ ਆ ਗਏ, ਮੰਨ ਲਓ ਵੀ SC ਵਾਸਤੇ ਸ਼ਾਇਦ 20 ਨੰਬਰ ਹੁੰਦੇ ਨੇਗੇ ਤੇ ਜਨਰਲ ਵਾਸਤੇ 25 ਹਨਾ। ਕੁੜੀ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੈ, ਜਿਹਦੇ ਪਾਸ ਮਾਰਕ ਨੇ ਬਈ ਆ ਗਏ, ਉਹ ਬਈ ਕੁੜੀਆਂ ਆਪਣੇ ਡਾਕੂਮੈਂਟ ਸਾਰੇ ਤਿਆਰ ਕਰਵਾ ਲਿਓ, ਜੋ ਮੈਂ ਅੱਗੇ ਵੀਡੀਓ ਦੇ ਵਿੱਚ ਦੱਸੂਗਾ, ਠੀਕ ਹੈ।
ਤੇ ਇਹ ਵੀਡੀਓ ਬਈ ਆਪਾਂ 2023 ਦੇ ਵਿੱਚ ਜਿਹੜਾ ਇਹਨਾਂ ਨੇ ਹਨਾ ਆਪਣਾ ਪਰਫਾਰਮੇ ਵਗੈਰਾ ਡਾਕੂਮੈਂਟਾਂ ਦੇ ਦਿੱਤੇ ਸੀ, ਉਹਦੇ ਆਧਾਰ ਤੇ ਬਣਾ ਰਿਹਾ। ਤੇ ਆਓ ਤੁਹਾਨੂੰ ਆਪਾਂ ਉਹ ਪਰਫਾਰਮੇ ਦਿਖਾਉਣੇ ਆ ਹੁਣ ਅੱਗੇ ਵੀਡੀਓ ਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਇਹ ਅਟੈਸਟੇਸ਼ਨ ਫਾਰਮ ਲਿਖਿਆ ਹੋਇਆ ਇਹਨਾਂ ਨੇ ਹਨਾ, ਜਿਹੜਾ ਕਿ ਓਰੀਜਨਲ ਫਿਲ ਹੋਇਆ ਹੋਣਾ ਚਾਹੀਦਾ ਤੇ ਇਹਦੇ ਵਿੱਚ ਮਤਲਬ ਫੋਟੋ ਸਟੇਟ ਨਹੀਂ ਚਾਹੀਦੀ ਇਹਦੀ। ਇੱਕ ਬਈ ਇਹਨਾਂ ਨੇ ਆਹ ਸਵੈ ਘੋਸ਼ਣਾ ਪੱਤਰ ਦੱਸਿਆ ਆਪਾਂ ਨੂੰ ਹਨਾ, ਇੱਕ ਹਰਜਾਨਾ ਪੂਰਤੀ ਬਾਂਡ ਹੈ ਹਨਾ। ਇਹਦੀ ਮੈਂ ਅੱਗੇ ਥੋੜਾ ਅੱਗੇ ਜਾ ਕੇ ਤੁਹਾਨੂੰ ਜ਼ਿਆਦਾ ਡਿਟੇਲ ਦੇ ਵਿੱਚ ਦੱਸਦਾ ਵੀ ਕੀ ਚੀਜ਼ਾਂ ਨੇ, ਇੱਕ ਵਾਰ ਆਪਾਂ ਤੁਸੀਂ ਨੋਟ ਕਰ ਲਓ। ਤੇ ਇੱਕ ਆਪਣਾ 10th ਦਾ ਸਰਟੀਫਿਕੇਟ, ਇੱਕ ਬਈ ਤੁਹਾਡਾ ITI ਦੇ ਚਾਰੇ ਸਰਟੀਫਿਕੇਟ ਹਨਾ, ਦੋਨੇ ਸਮੈਸਟਰਾਂ ਦੇ ਮੰਨ ਲਓ ਦੋਨੇ ਸਾਲਾਂ ਦੇ, ਤੇ ਇੱਕ ਜਿਹੜਾ ਇਕੱਠਾ ਕੰਬਾਈਨ ਹੁੰਦਾ ਉਹ, ਤੇ ਇੱਕ ਬਈ ਤੁਹਾਨੂੰ ਡਿਗਰੀ ਮਿਲਦੀ ਹੁੰਦੀ ਜਿਹੜੀ ਉਹ ਹਨਾ। ਇਹ ਚਾਰੇ ਡਾਕੂਮੈਂਟ ਇੱਥੇ ਪੰਜਵੇਂ ਪੁਆਇੰਟ ਤੇ ਆਪਣੇ ਬਣਦੇ ਨੇ। ਤੇ ਇੱਕ ਬਈ ਆਧਾਰ ਕਾਰਡ, ਆਧਾਰ ਕਾਰਡ ਇਹਨਾਂ ਨੇ ਇਕੱਲਾ ਲਿਖਿਆ ਹੋਇਆ, ਇਹਦੇ 'ਚ ਆਪਾਂ ਨੂੰ ਮਾਤਾ ਪਿਤਾ ਦੇ ਆਧਾਰ ਕਾਰਡ ਵੀ ਨਾਲ ਲੈ ਕੇ ਜਾਣੇ ਨੇ, ਠੀਕ ਹੈ। ਤੇ ਆ ਗਿਆ ਜੀ ਪੰਜਾਬ ਡੋਮੀਸਾਈਲ, ਇੱਥੇ 1/1/2023 ਤੋਂ ਲਿਖਿਆ ਹੋਇਆ, ਪਰ ਤੁਸੀਂ ਬਈ 1/1/2025 ਤੋਂ ਲੈਣਾ ਇਹ ਹਨਾ। ਤੇ ਅੱਗੇ ਜਾ ਕੇ ਜੀ ਕਾਸਟ ਸਰਟੀਫਿਕੇਟ, ਇਹ ਵੀ 2025 ਦਾ ਬਣਿਆ ਹੋਇਆ ਹੋਣਾ ਚਾਹੀਦਾ। ਆਪਾਂ ਜੋ ਪਿਛਲੀ ਵਾਰ ਹਨਾ ਅਪ੍ਰੈਂਟਿਸਸ਼ਿਪ ਦਾ ਐਗਜ਼ਾਮ ਪਾਸ ਕਰਨ ਵਾਲੇ ਵਿਦਿਆਰਥੀਆਂ ਤੋਂ ਇਹ ਡਾਕੂਮੈਂਟ ਲਏ ਗਏ ਸੀ, ਤੁਹਾਨੂੰ ਆਪਾਂ ਨੇ ਇਹ ਅੱਠੇ ਡਾਕੂਮੈਂਟ ਹੁਣ ਹਨਾ ਦੱਸ ਤਾਂ ਦਿੱਤਾ ਵੀ ਇਹ ਇਹ ਚਾਹੀਦੇ ਨੇ ਆਪਾਂ ਨੂੰ ਹਨਾ। ਹੁਣ ਤੁਹਾਨੂੰ ਆਪਾਂ ਇਹ ਸਾਰੇ ਦੇ ਸਾਰੇ ਡਾਕੂਮੈਂਟ ਦਿਖਾਉਣੇ ਆ ਬਈ ਵੀ ਇਹ ਕਿਵੇਂ ਦੇ ਨੇ। ਸਭ ਤੋਂ ਪਹਿਲਾਂ ਜੀ ਜਿਹੜਾ ਅਟੈਸਟੇਸ਼ਨ ਫਾਰਮ ਸੀਗਾ ਜੀ ਤੁਹਾਡਾ ਹਨਾ, ਉਹ ਇਹ ਵਾਲਾ ਗਾ। ਇਹਦੇ ਵਿੱਚ ਬਈ ਤੁਹਾਡੀ ਆਪਣੀ ਸਾਰੀ ਡਿਟੇਲ ਹੈ ਨਾ, ਪਰਸਨਲ ਡਿਟੇਲ ਕਹਿ ਦਿੰਦੇ ਹਾਂ ਜਿਵੇਂ ਆਪਾਂ, ਜਿਵੇਂ ਆਪਣਾ ਨਾਮ, ਫਾਦਰ ਨੇਮ ਹੈ ਨਾ, ਐਡਰੈਸ ਅਤੇ ਤੁਹਾਡੀ ਕੁਆਲੀਫਿਕੇਸ਼ਨ ਵਗੈਰਾ ਸਾਰਾ ਕੁਛ ਭਰਿਆ ਹੋਣਾ ਚਾਹੀਦਾ ਅਤੇ ਇਹਦੀਆਂ ਦੋ ਕਾਪੀਆਂ ਚਾਹੀਦੀਆਂ ਨੇ ਬਈ ਤੁਹਾਨੂੰ ਹੈ ਨਾ। ਅਤੇ ਇਸ ਤੋਂ ਅੱਗੇ ਬਈ ਇੱਕ ਆਹ ਸਵੈ ਘੋਸ਼ਣਾ ਲਿਖਿਆ ਹੋਇਆ ਜਿਹੜਾ, ਉਹ ਇਹ ਚੀਜ਼ ਹੈ ਬਈ ਹੈ ਨਾ, ਜੋ ਤੁਹਾਡੇ ਕਰੈਕਟਰ ਵਗੈਰਾ ਬਾਰੇ ਦੱਸਦਾ ਹੈ ਨਾ, ਅਤੇ ਸਵੈ ਤਸਦੀਕ ਹੋਣਾ ਚਾਹੀਦਾ ਇਹ, ਮਤਲਬ ਸਵੈ ਤਸਦੀਕ ਮਤਲਬ ਤੁਸੀਂ ਆਪ ਅਟੈਸਟਡ ਕਰ ਸਕਦੇ ਹੋ ਇਹਨੂੰ ਹੈ ਨਾ, ਆਪਣੇ ਸਾਈਨ ਕਰਕੇ। ਆਹ ਦੋ ਜਗ੍ਹਾ 'ਤੇ ਆਪਣੇ, ਜਿਵੇਂ ਹੁਣ ਇੱਕ ਇੱਥੇ ਅਤੇ ਇੱਕ ਇੱਥੇ ਹੈ ਨਾ, ਦੋ ਜਗ੍ਹਾ 'ਤੇ ਤੁਹਾਡੇ ਸਾਈਨ ਹੋਣਗੇ ਬਈ। ਹਾਂ, ਸਭ ਤੋਂ ਮਹੱਤਵਪੂਰਨ ਜੀ ਜਿਹੜਾ ਹਰਜਾਨਾ ਪੂਰਤੀ ਬਾਂਡ ਲਿਖਿਆ ਹੋਇਆ ਹੈ ਨਾ, ਇਹ ਵੀ ਕਚਹਿਰੀਆਂ ਦੇ ਵਿੱਚੋਂ ਬਣਦਾ ਹੁੰਦਾ। ਅਤੇ ਇਹਦੇ ਬਾਰੇ ਸਾਰੀ ਡਿਟੇਲ ਦਿੱਤੀ ਹੋਈ ਹੈ, ਤੁਸੀਂ ਆਪ ਵੀ ਪੜ੍ਹ ਸਕਦੇ ਹੋ। ਇਹ 'ਤੇ 25 ਰੁਪਏ ਦੇ ਅਸਟਾਮ ਦੇ ਉੱਤੇ ਇਹ ਇੱਕ ਬਾਂਡ ਬਣਦਾ ਹੁੰਦਾ, ਜੋ ਕਿ ਤਹਿਸੀਲਦਾਰ ਤੋਂ ਅਟੈਸਟਡ ਕਰਵਾਉਣਾ ਹੁੰਦਾ ਬਈ ਹੈ ਨਾ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਜੋ ਕਿ DOCUMENTS ਨੂੰ ਲੈ ਕੇ ਆਪਾਂ ਬਣਾਈ ਹੈ, ਤੇ ਉਮੀਦ ਹੈ ਸਾਰੇ ਮਿੱਤਰ ਆਪਣੇ DOCUMENTS ਪਹਿਲਾਂ ਪਹਿਲਾਂ ਤਿਆਰ ਕਰ ਲਓਗੇ। ਧੰਨਵਾਦ ਜੀ।